ਤੇ ਇਹਨਾਂ ਬੁਰੀਆਂ ਹਵਾਵਾਂ ਤੋਂ ਬਚਣ ਦੇ ਲਈ ਭੂਤ, ਪ੍ਰੇਤ, ਸੂਕਰ, ਮਰਗਾਜ ਵਰਗੀਆਂ, ਇਹਨਾਂ ਦਾ ਵੀ, ਭੂਤਾਂ ਦਾ ਵੀ ਸੰਸਾਰ ਹੁੰਦਾ, ਚੁੜੇਲਾਂ ਹੁੰਦੀਆਂ ਨੇ, ਜੋਗਣੀਆਂ ਹੁੰਦੀਆਂ ਨੇ, ਮਸਾਣੀਆਂ ਹੁੰਦੀਆਂ ਨੇ। ਇਹਨਾਂ ਤੋਂ ਬਚਣ ਦੇ ਲਈ ਤੇ ਇਹਨਾਂ ਤੋਂ ਬਚਾਵ ਕਰਨ ਦੇ ਲਈ, ਇਹਨਾਂ ਤੋਂ ਨਿਜਾਤ ਦਵਾ ਦੇਵੇਗੀ ਸ੍ਰੀ ਆਨੰਦ ਸਾਹਿਬ ਦੀ ਬਾਣੀ, ਤੁਹਾਨੂੰ ਆਨੰਦ ਮਿਲ ਜਾਏਗਾ। ਕਈਆਂ ਪਾਪਾਂ ਕਰਕੇ ਅਸੀਂ ਬੁਰੀਆਂ ਹਵਾਵਾਂ ਪਿੱਛੇ ਲਵਾ ਲੈਂਦੇ ਹਾਂ, ਉਹਨਾਂ ਤੋਂ ਵੀ ਆਨੰਦ ਦਵਾ ਦੇਵੇਗੀ ਸ੍ਰੀ ਆਨੰਦ ਸਾਹਿਬ ਦੀ ਬਾਣੀ। ਸਤਵੀਂ ਪੌੜੀ 'ਚ ਫਰਮਾਨ ਕਰ ਰਹੇ। ਗੁਰੂ ਰੂਪ ਸਾਧ ਸੰਗਤ ਜੀਓ, ਤਮਾਮ ਦੁਨੀਆ ਇੱਕੋ ਹੀ ਚੀਜ਼ ਦੇ ਪਿੱਛੇ ਲੱਗੀ ਹੈ, ਆਨੰਦ, ਆਨੰਦ, ਆਨੰਦ। ਸਾਨੂੰ ਆਨੰਦ ਚਾਹੀਦਾ ਹੈ। ਕਿਸੇ ਨੂੰ ਪੁੱਛ ਲਓ, ਆਨੰਦ ਮਿਲ ਜਾਏ ਕਿਤੋਂ। ਆਨੰਦ ਕਿਸ ਤਰ੍ਹਾਂ ਮਿਲੇਗਾ? ਆਨੰਦ ਚਾਹੀਦਾ ਹੈ। ਪਰ ਉਹ ਆਨੰਦ ਦੀ ਬਜਾਏ ਦੁੱਖਾਂ ਦੇ ਵਿੱਚ ਘਿਰੇ ਹੁੰਦੇ ਆ। ਕਈ ਦਫਾ ਕਈਆਂ ਦੇ ਉੱਤੇ ਬੁਰੀ ਹਵਾ ਦਾ ਪ੍ਰਤਾਪ ਪੈ ਜਾਂਦਾ ਹੈ। ਬੁਰੀ ਹਵਾ ਦੇ ਨਾਲ ਉਹਨਾਂ ਦਾ ਆਨੰਦ ਖਤਮ ਹੋ ਜਾਂਦਾ ਹੈ। ਬੁਰੀਆਂ ਹਵਾਵਾਂ ਭਟਕਦੀਆਂ ਫਿਰਦੀਆਂ ਨੇ। ਕਈ ਬੁਰੇ ਬੰਦੇ ਵੀ ਹੁੰਦੇ ਨੇ ਜਿਨ੍ਹਾਂ ਦੇ ਕੋਲ ਬੈਠ ਕੇ ਸਾਨੂੰ ਨੈਗੇਟਿਵਿਟੀ ਮਹਿਸੂਸ ਹੁੰਦੀ ਹੈ। ਕਈ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਦੇ ਕੋਲ ਬੈਠ ਕੇ ਦੈਵੀ ਗੁਣ, ਪੋਜ਼ੀਟਿਵਿਟੀ ਆਉਂਦੀ ਹੈ। ਕਈ ਜਗ੍ਹਾ 'ਤੇ ਜਾਂਦੇ ਹਾਂ, ਉੱਥੇ ਜਗ੍ਹਾ ਦਾ ਪ੍ਰਭਾਵ ਇੰਨਾ ਕਿ ਵੀ ਬੁਰੀਆਂ ਹਵਾਵਾਂ ਪਿੱਛੇ ਲਵਾ ਲਿਆਉਂਦੇ ਹਾਂ। ਕਈਆਂ ਬੰਦਿਆਂ ਦੇ ਕੋਲ ਜਾਂਦੇ ਹਾਂ, ਉਹਨਾਂ ਦੀ ਵਾਈਬ੍ਰੇਸ਼ਨ, ਉਹਨਾਂ ਦਾ ਔਰਾ ਸਾਨੂੰ ਪ੍ਰਭਾਵਿਤ ਕਰਦਾ। ਅਤੇ ਕਈ ਐਸੀ ਪਰਿਸਥਿਤੀ ਬਣ ਜਾਂਦੀ ਹੈ ਕਿ ਬੰਦੇ ਦੇ ਪਿੱਛੇ ਇਹ ਬੁਰੀਆਂ ਹਵਾਵਾਂ ਲੱਗ ਜਾਂਦੀਆਂ ਨੇ। ਜਿਨ੍ਹਾਂ ਦਾ ਦਿਮਾਗ ਅਤੇ ਦਿਲ ਕਮਜ਼ੋਰ ਹੁੰਦਾ, ਜਿਨ੍ਹਾਂ ਦਾ ਔਰਾ ਕਮਜ਼ੋਰ ਹੁੰਦਾ। ਉਹ ਕਹਿੰਦੇ ਨਾ, ਜਿਹੜੇ ਘਰ ਦੀਆਂ ਦੀਵਾਰਾਂ ਕਮਜ਼ੋਰ ਹੋਣ, ਉਹਨਾਂ ਘਰਾਂ ਦੇ ਵਿੱਚ ਡਾਕੇ ਪੈਂਦੇ ਨੇ। ਅਤੇ ਜਿਨ੍ਹਾਂ ਦਾ ਦਿਲ ਅਤੇ ਦਿਮਾਗ ਕਮਜ਼ੋਰ ਰਹਿੰਦਾ, ਉਹਨਾਂ ਦੇ ਸਰੀਰ ਦੇ ਅੰਦਰ ਡਾਕੇ ਮਾਰ ਲੈਂਦੀਆਂ ਨੇ ਬੁਰੀਆਂ ਹਵਾਵਾਂ। ਅਤੇ ਇਹਨਾਂ ਬੁਰੀਆਂ ਹਵਾਵਾਂ ਤੋਂ ਬਚਣ ਦੇ ਲਈ ਭੂਤ, ਪ੍ਰੇਤ, ਸੂਕਰ, ਮਰਗਾਜ ਵਰਗੀਆਂ, ਇਹਨਾਂ ਦਾ ਵੀ, ਭੂਤਾਂ ਦਾ ਵੀ ਸੰਸਾਰ ਹੁੰਦਾ, ਚੁੜੇਲਾਂ ਹੁੰਦੀਆਂ ਨੇ, ਜੋਗਣੀਆਂ ਹੁੰਦੀਆਂ ਨੇ, ਮਸਾਣੀਆਂ ਹੁੰਦੀਆਂ ਨੇ। ਇਹਨਾਂ ਤੋਂ ਬਚਣ ਦੇ ਲਈ ਅਤੇ ਇਹਨਾਂ ਤੋਂ ਬਚਾਵ ਕਰਨ ਦੇ ਲਈ, ਆਨੰਦ ਲੈਣ ਦੇ ਲਈ, ਇਹਨਾਂ ਤੋਂ ਬਚਾਵ ਹੋ ਜਾਏਗਾ ਇਹਨਾਂ ਬੁਰੀਆਂ ਹਵਾਵਾਂ ਤੋਂ। ਭੂਤ, ਪ੍ਰੇਤ, ਸੂਕਰ, ਮਰਗਾਜ, ਜੋਗਣੀਆਂ, ਮਸਾਣੀਆਂ, ਜਿਹੜੀ ਵੀ ਬੁਰੀ ਹਵਾ ਚੁੜੇਲ ਤੁਹਾਡੇ ਮਗਰ ਲੱਗੀ ਹੈ, ਇਹਨਾਂ ਤੋਂ ਨਿਜਾਤ ਦਵਾ ਦੇਵੇਗੀ ਸ੍ਰੀ ਆਨੰਦ ਸਾਹਿਬ ਦੀ ਬਾਣੀ, ਤੁਹਾਨੂੰ ਆਨੰਦ ਮਿਲ ਜਾਏਗਾ। ਕਈਆਂ ਪਾਪਾਂ ਕਰਕੇ ਅਸੀਂ ਬੁਰੀਆਂ ਹਵਾਵਾਂ ਪਿੱਛੇ ਲਵਾ ਲੈਂਦੇ ਹਾਂ, ਉਹਨਾਂ ਤੋਂ ਵੀ ਆਨੰਦ ਦਵਾ ਦੇਵੇਗੀ ਸ੍ਰੀ ਆਨੰਦ ਸਾਹਿਬ ਦੀ ਬਾਣੀ। ਸਤਵੀਂ ਪੌੜੀ 'ਚ ਫਰਮਾਨ ਕਰ ਰਹੇ ਨੇ ਗੁਰੂ ਅਮਰਦਾਸ ਜੀ ਮਹਾਰਾਜ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਬਿਖ ਕਟੇ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਤੁਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ, ਕਹੇ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਇਸ ਤਰ੍ਹਾਂ ਫਰਮਾਨ ਕਰ ਰਹੇ ਨੇ ਕਿ ਵੀ ਆਨੰਦ ਜਿਹੜਾ ਉਹ ਗੁਰੂ ਦੀ ਸੋਝੀ ਤੋਂ ਬਗੈਰ ਨਹੀਂ ਮਿਲਦਾ। ਭਟਕੀ ਜਾਓ, ਭਟਕੀ ਜਾਓ ਬਾਰ-ਬਾਰ। ਜੇ ਗੁਰੂ ਚਾਹੇਗਾ ਫਿਰ ਆਨੰਦ ਮਿਲੇਗਾ। ਕਹੇ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਗੁਰੂ ਤੋਂ ਬਗੈਰ ਆਨੰਦ ਨਹੀਂ ਮਿਲਦਾ। ਤੇ ਪੂਰਾ ਆਨੰਦ ਸਾਹਿਬ ਪੜ੍ਹਨਾ ਹੈ 103 ਵਾਰ, 13 ਦਿਨਾਂ ਦੇ ਵਿੱਚ ਕਰ ਲਓ। ਰੋਜ਼ ਦਾ 103 ਵਾਰ ਨਹੀਂ ਕਰਨਾ, 13 ਦਿਨਾਂ ਦੇ ਵਿੱਚ 103 ਵਾਰ ਕਰਕੇ ਭੋਗ ਪਾ ਦੇਣਾ ਹੈ। ਜਿਸ ਵਕਤ ਮਰਜ਼ੀ ਕਰ ਲਓ, ਤੁਹਾਨੂੰ ਬੁਰੀਆਂ ਹਵਾਵਾਂ ਤੋਂ ਨਿਜਾਤ ਮਿਲ ਜਾਏਗੀ ਤੇ ਤੁਹਾਡੇ ਸਰੀਰ ਦੇ ਅੰਦਰ ਆਨੰਦ, ਆਨੰਦ, ਆਨੰਦ ਵੱਜੇਗਾ। ਆਨੰਦ ਹੀ ਆਨੰਦ ਆਏਗਾ। ਆਨੰਦ, ਆਨੰਦ, ਆਨੰਦ ਲਓ ਫਿਰ। ਫੇਰ ਨਹੀਂ ਕੋਈ ਗੱਲ, ਫੇਰ ਬੁਰੀਆਂ ਹਵਾਵਾਂ ਲਾਗੇ ਨਹੀਂ ਆ ਸਕਦੀਆਂ। ਆਨੰਦ ਹੀ ਆਨੰਦ ਹੈ ਫਿਰ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਸਤਵੀਂ ਪੌੜੀ ਸ੍ਰੀ ਆਨੰਦ ਸਾਹਿਬ ਦੇ ਵਿੱਚ। ਹੁਣ ਕਈਆਂ ਨੂੰ ਆਨੰਦ, ਕਈ ਭੁੱਕੀ ਖਾਂਦੇ ਨੇ, ਉਹਨਾਂ ਨੂੰ ਉਹਦੇ ਵਿੱਚ ਹੀ ਆਨੰਦ ਮਿਲੀ ਜਾਂਦਾ। ਕਈ ਦੇਗਾਂ ਛਕਦੇ, ਦੇਗਾਂ 'ਚ ਹੀ ਆਨੰਦ ਮਿਲੀ ਜਾਂਦਾ, ਮਿਲੀ ਜਾਂਦਾ। ਕਈ ਉਹ ਕਾਲੀ ਜਿਹੀ ਨਾਗਣੀ ਖਾਂਦੇ, ਉਹ 'ਚ ਹੀ ਆਨੰਦ ਮਿਲੀ ਜਾਂਦਾ, ਮਿਲੀ ਜਾਂਦਾ। ਇਹ ਆ ਕੁਦਰਤੀ ਚੀਜ਼ਾਂ। ਭੁੱਕੀ ਹੋ ਗਈ, ਸੁੱਖਾ ਹੋ ਗਿਆ ਤੇ ਅਫੀਮ ਹੋ ਗਈ, ਕੁਦਰਤ ਨੇ ਦੇ ਦਿੱਤੀ ਹੈ। ਇਹਨਾਂ ਨੂੰ ਛਕ ਕੇ ਕਈ ਆਨੰਦ ਲਈ ਜਾਂਦੇ, ਲਈ ਜਾਂਦੇ ਆ। ਜੇ ਕੋਈ ਵੀ ਭੁੱਕੀ ਖਾਧੀ ਹੈ ਆ, ਮੈਂ ਡਰਾਈਵਰ ਅਕਸਰ ਵੇਖੇ ਆ, ਤਾਂਹੀਓ ਮੈਂ ਕਹਾਂ ਕਿ ਡਰਾਈਵਰਾਂ ਦੀ ਡਰਾਈਵਰੀ ਇੰਨੀ ਤੇਜ਼ ਰਫ਼ਤਾਰ ਨਾਲ ਕਿਉਂ ਹੁੰਦੀ ਹੈ? ਇਹ ਚਲਾਈ ਜਾਂਦੇ ਮਸਤੀ ਦੇ ਵਿੱਚ, ਲਈ ਜਾਂਦੇ, ਆਨੰਦ ਲਈ ਜਾਂਦੇ ਆ। ਪਰ ਗੁਰੂ ਜਿਹੜੇ ਆਨੰਦ ਦੀ ਗੱਲ ਕਰ ਰਹੇ ਨੇ ਗੁਰੂ ਅਮਰਦਾਸ ਜੀ, ਉਹ ਆਨੰਦ ਗੁਰੂ ਤੋਂ ਮਿਲਦਾ ਹੈ। ਕਈਆਂ ਨੂੰ ਦੌਲਤ ਸ਼ੋਹਰਤ ਦਾ ਆਨੰਦ ਮਿਲਦਾ ਹੈ, ਕਈਆਂ ਨੂੰ ਸੁੱਖ ਪ੍ਰਾਪਤ ਕਰਨ ਦਾ ਆਨੰਦ ਮਿਲਦਾ ਹੈ, ਕਈਆਂ ਨੂੰ ਖਾਣ ਪੀਣ ਤੋਂ ਆਨੰਦ ਮਿਲਦਾ। ਖਾਈ ਤੁਰੀ ਜਾਂਦੇ, ਖਾਈ ਤੁਰੀ ਜਾਂਦੇ ਆ, ਖਾਈ ਤੁਰੀ ਜਾਂਦੇ ਆ। ਤੇ ਇਸੇ ਤਰ੍ਹਾਂ ਦੁਨੀਆ 'ਚ ਕਈ ਪ੍ਰਕਾਰ ਦੇ ਆਨੰਦ ਮੌਜੂਦ ਨੇ। ਕਈ ਬੁੱਢੀਆਂ ਪਿੱਛੇ ਲੱਗੇ ਆ, ਸਹੇਲੀਆਂ, ਸਹੇਲੀਆਂ ਤੋਂ ਆਨੰਦ ਆ ਰਿਹਾ। ਜੇ ਸਹੇਲੀਆਂ ਤੋਂ ਆਨੰਦ ਆ ਰਿਹਾ ਤੇ ਫਿਰ ਸਹੇਲੀਆਂ ਹੀ ਬਣਾਈ ਤੁਰੀ ਜਾਂਦੇ ਆ, ਆਨੰਦ ਹੀ ਆਨੰਦ ਆ ਰਿਹਾ ਕਹਿੰਦੇ। ਜੇ ਚਾਹ ਦੇ ਨਾਲ ਕਾਲੀ ਖਾਂਦੇ ਆ, ਚਾਹ ਦੇ ਨਾਲ ਅਫੀਮ ਖਾਣ ਦੇ, ਉਹ 'ਚ ਹੀ ਆਨੰਦ ਆਈ ਜਾਂਦਾ ਉਹਨਾਂ ਨੂੰ, ਆਨੰਦ ਆਈ ਜਾਂਦਾ। ਪਰ ਗੁਰੂ ਨੇ ਜਿਹੜੇ ਆਨੰਦ ਦੀ ਗੱਲ ਕੀਤੀ, ਉਹ ਸ਼ਬਦ ਦਾ ਆਨੰਦ ਹੈ। ਕਹੇ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਮੈਂ ਇਹਨਾਂ ਚੀਜ਼ਾਂ ਦੀ ਤਾਂ ਗੱਲ ਕੀਤੀ, ਇਹ ਚੀਜ਼ਾਂ ਸਮਾਜ 'ਚ ਚੱਲਦੀਆਂ ਨੇ ਤਾਂ ਕਰਕੇ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਵੀ ਸਾਨੂੰ ਆਤਮਿਕ ਆਨੰਦ ਮਿਲੇ, ਤਾਂ ਪੜ੍ਹ ਲਓ ਸ੍ਰੀ ਅਨੰਦ ਸਾਹਿਬ ਦੀ ਬਾਣੀ, ਪੂਰਾ ਪਾਠ ਕਰਨਾ। ਜਿਨ੍ਹਾਂ ਨੂੰ ਬੁਰੀਆਂ ਹਵਾਵਾਂ ਨੇ ਫੜਿਆ ਹੋਇਆ, ਭੂਤ ਪ੍ਰੇਤ ਸੁਗਰ ਮਿਰਗਾਜ ਜੋਗਣੀਆਂ ਮਸਾਣੀਆਂ, ਸਲੇਡੇ ਹੋ ਗਏ, ਖੇਤਰਪਾਲ ਹੋ ਗਏ, ਸਾਰਿਆਂ ਤੋਂ ਨਿਜਾਤ ਮਿਲ ਜਾਏਗੀ। ਇਹ ਆਨੰਦ ਸਾਹਿਬ ਦੀ ਬਾਣੀ ਆਨੰਦ ਦੇਣ ਆਈ ਹੈ, ਪੜ੍ਹ ਲਓ ਇੱਕ ਦਫਾ।
ਇੱਕ ਦਫਾ ਪੜ੍ਹ ਕੇ ਆਪਣਾ ਜੀਵਨ ਸਫਲ ਕਰ ਲਓ। ਇਹ ਆਨੰਦ ਹੀ ਆਨੰਦ ਹੈ। ਆਨੰਦ ਲੈਣ ਆਏ ਆ, ਪਰ ਆਨੰਦ ਗੁਰੂ ਤੋਂ ਬਗੈਰ ਨਹੀਂ ਮਿਲਦਾ। ਆਨੰਦ ਹੀ ਆਨੰਦ ਹੈ। ਜੇ ਗੁਰੂ ਕਿਰਪਾ ਕਰੇ ਤੇ ਫਿਰ ਆਨੰਦ ਹੀ ਆਨੰਦ ਹੈ, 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 ਆਨੰਦ ਹੀ ਆਨੰਦ ਹੈ। ਫਿਰ ਜੇ ਦਾਲ ਖਾਣੇ ਤੇ ਫਿਰ ਦਾਲ 'ਚ ਹੀ ਆਨੰਦ ਹੈ, ਆਨੰਦ ਹੈ, ਆਨੰਦ ਹੈ। ਜੇਕਰ ਰੁੱਖੀ ਮਿੱਸੀ ਖਾਣੇ ਆ, ਉਹ 'ਚ ਹੀ ਆਨੰਦ ਹੈ, ਆਨੰਦ ਹੀ ਆਨੰਦ ਹੈ। ਆਨੰਦ ਹਰ ਇੱਕ ਚੀਜ਼ ਦੇ ਵਿੱਚ ਆਨੰਦ ਹੈ। ਇਹ ਆਪਣੀ ਸੋਚਣੀ ਹੈ ਕਿ ਅਸੀਂ ਆਨੰਦ ਲੈਣਾ ਜਾਂ ਨਹੀਂ। ਇਹ ਗੁਰੂ ਤੋਂ ਬਗੈਰ ਆਨੰਦ ਨਹੀਂ ਮਿਲ ਸਕਦਾ। ਤੇ ਆਓ ਗੁਰੂ ਦੀ ਸ਼ਰਨ ਪਈਏ ਤੇ ਗੁਰੂ ਤੋਂ ਆਨੰਦ ਲਈਏ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ।